ਕੋਈ ਕਾਰਨ ਤਾਂ ਪਤਾ ਲੱਗਾ। ਦੋ ਲੋਕ ਸੀ ਜਿਹੜਾ ਨੇ ਕਲਿਆ। ਕੋਈ ਪਤਾ ਨਹੀਂ ਅਮਸ਼ਾ ਤੇ ਮੂ ਬਦੇ ਨਾ ਦੇਖੇ ਨਹੀਂ ਆਈ। ਪੁਲਿਸ ਨੂੰ ਕੀ ਸੁਆਸਨ ਕਰਵਾਇਆ ਗਿਆ? ਪੁਲਿਸ ਨੂੰ ਹੁਣ ਕੀ ਕਹਾਂ ਕਿ ਕਰੀ ਕਿਤੇ। ਮੇਰੇ ਵੱਲ ਕਾਰਵਾਈ ਇਹ ਹੋ ਕਿ ਜਿੱਦਾਂ ਮੇਰੇ ਪੁੱਤ ਨੂੰ ਇਦਾਂ ਅਕਸਾਈਡ ਕੀਤਾ, ਇਦਾਂ ਮਸਾਦਾ ਦਿੱਤੀ ਜਾਵੇ। ਸਖਤ ਕਾਰਵਾਈ ਕੀਤੀ ਜਾਵੇ। ਜਿੱਦਾਂ ਮੇਰੇ ਪੁੱਤ ਨੂੰ ਗੋਲੀਆਂ ਮਾਰੀਆਂ, ਜਿੱਥੇ ਆ ਕੇ ਮਾਰੀਆਂ, ਉੱਥੀਆਂ ਮਾਰੀਆਂ ਜਾਣ। ਨਿਵਾਜ਼ਨ ਦੀ ਮਾਰ बारह तेरा साल हूं ਮੈਂ ਵੀ ਇਹ ਪੁੱਤ ਦਾ ਆਪਣਾ ਕੀ ਬੜੀ ਦਾ ਕੰਮ ਬਜ਼ੁਰਗ ਆ ਸਾਡਾ ਸਰਦਾਰ ਸਾਹਿਬ ਤੇ ਮੈਂ ਕਹਇਓ ਮੇਰੀ ਨੂੰਹ ਪੁੱਤ ਤੇ ਲੈ ਲਿਆ ਉਹਨਾਂ ਨੇ ਸਾਨੂੰ ਕੀ ਬੋਧ ਦੇ ਜੋ ਸਾਡੇ ਜਾਂਦਿਆਂ ਤੇ ਲਊ ਲਵਾਣ ਹੋਇਆ ਹੈ ਉਹ ਵੀਡੀਓ ਆਇਆ ਹੈ ਕੈਮਰੇ ਤੇ ਆਇਆ ਸਭ ਕੋ ਓਟੋ ਪਿਡਾਲੋ ਜੋਗੋ

ਜੇ ਇਹਦਾ ਕੱਲ ਜਿਹੜਾ ਇਹ ਅਨੁਸ਼ਾਸਿਤ ਬੰਦੇ ਤਿੰਨ ਜਿਹੜੇ ਉਹ ਗੋਲੀਆਂ ਮਾਰ ਕੇ ਸ਼ਾਮੀ ਕਤਲ ਕਰਕੇ ਤੇ ਜਿਸ ਸੰਬੰਧੀ ਮੁਕੱਫਰ ਸਥਾਨਾ ਮਹਿਤਾ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ ਤਤਤੀਹ ਜਾਰੀ ਹੈ ਜੋ ਵੀ ਸਾਹਮਣੇ ਤੱਥਾਂ ਦੇ ਮੁਤਾਬਕ ਕਰ ਰਹੀ ਹੈ ਮਚਲਿਆਂ ਦੇ ਚੋ ਕੋਈ ਪੁਰਾਣੀ ਰੰਜਿਸ਼ ਸੀ ਜਾਂ ਫਿਰ ਕੋਈ ਝਗੜਾ ਕਰਦਾ ਪਿਆ ਸੀ ਇਹਦੇ ਬਾਰੇ ਜਿਹੜੇ ਕੇਸ ਮਕਦਮੇ ਦੀ ਤਤਤੀਸ਼ ਜਾਂ ਮੇਰੇ ਤੋਂ ਸੀਨੀਅਰ ਫਰੀ ਦੱਸ ਸਕਦੇ ਕਾਰਵਾਈ ਮੁਕੱਦਮਾ ਦਰਜ ਕੀਤਾ ਵਾ ਤਤਤੀਹ ਜਾਰੀ ਹੈ ਤੇ ਜਲਦੀ ਤੋਂ ਜਲਦੀ ਟਰੇਸ ਕਰਕੇ ਮੁਕਤਮਾ ਜਿਹੜਾ ਸਸ ਦੋਸ਼ੀ ਜਿਹੜੇ ਨਹੀਂ ਇਹ ਜਨਾਬ ਲੋਮੇ ਨਾਮ ਲੋਮੇ ਕੋਈ ਪਹਿਚਾਣ ਹੋ ਭਾਈ ਉਹਨਾਂ ਦੀ ਤਫਤੀਸ਼ جاری ਹੈ ਬਾਕੀ ਸੀਨੀਅਰ ਅਫਸਰ ਕਰ ਰਹੇ ਨੇ ਪਰਿਵਾਰ ਵੱਲੋਂ ਸਾਰੇ ਅਫਸਰ ਜਿਹੜੇ ਤਫਤੀਸ਼ ਕਰ ਰਹੇ ਹਨ ਜੋ ਵੀ ਗੱਲ ਸਾਹਮਣੇ ਆਊਗੀ ਉਸ ਮੁਤਾਬਕ ਕਾਰਵਾਈ ਚੱਲੇਗੀ